ਜਥੇਦਾਰ ਕਾਉਂਕੇ ਜੇ ਸ਼ੇਰ ਸੀਗਾ, ਕੌਮ ਦਾ ਆਗੂ ਸੀਗਾ ਤੇ ਉਹ ਮਾਂ ਗੁਰਮੇਲ ਕੌਰ ਕੌਮ ਦੀ ਸ਼ੇਰਨੀ ਸੀ। ਅੱਜ ਉਹਦੀ ਕੀ ਅਜਿਹੀ ਮਜਬੂਰੀ ਪੈ ਗਈ, ਉਹਦੀ ਸ਼ਕਲ ਦੱਸਦੀ ਹੈ ਸਰੋਪੇ ਪਾਉਂਦੇ ਹੋਏ ਵੀ ਉਹ ਉਹਦਾ ਮਨ ਨਹੀਂ ਖੁਸ਼।
ਦੇਖੋ ਜੀ, ਜਿੱਥੋਂ ਮਿਸਾਲ ਦੇ ਤੌਰ ਤੇ ਮੇਰਾ ਕੋਈ ਘਰ ਦਾ ਮੈਂਬਰ, ਮੇਰਾ ਸਹੁਰਾ ਹੋਵੇ ਜਾਂ ਇਸ ਤਰ੍ਹਾਂ ਉਹਦੇ ਨਾਲ ਹੈਪਨ ਹੋ ਗਿਆ ਹੋਵੇ ਤੇ ਲੋਕੀ ਮਾਰਚ ਕੱਢਣ ਸਾਡੇ ਹੱਕ ਦੇ ਵਿੱਚ, ਤੇ ਉਹਨਾਂ ਦੇ ਜਵਾਈਆਂ ਨੂੰ ਜਾਂ ਉਹਨਾਂ ਦੇ ਪੁੱਤਰਾਂ ਨੂੰ ਤੇ ਖੁਸ਼ੀ ਹੋਣੀ ਚਾਹੀਦੀ ਵੀ ਸਾਡੇ ਪਿਓ ਦੇ ਵਾਸਤੇ ਕੋਈ ਬੋਲਦਾ ਹੈ ਨਾ।
ਜੀ ਬਿਲਕੁਲ।
ਤੇ ਹਾਂ, ਭਾਈ ਵਡਾਲਾ ਜੀ ਨੇ ਮਾਰਚ ਕੱਢਿਆ ਤੇ ਇਹਨੇ ਸਰਬਜੋਤ ਸਿੰਘ ਨੇ ਇੱਕ ਪੋਸਟ ਪਾਈ ਫੇਸਬੁੱਕ ਦੇ ਉੱਤੇ, ਭਾਈ ਵਡਾਲਾ ਜੀ ਉਹ ਗੁਰਦੁਆਰਾ ਕਿਹੜਾ ਗੁਰਦੁਆਰਾ ਵਾ ਜਿੱਥੇ ਮਾਰਚ ਜਾਣਾ ਸੀ?
ਮਹਿੰਦੀਆਣਾ ਸਾਹਿਬ ਜਾਣਾ ਸੀ, ਗੁਰਸਰ ਸਾਹਿਬ।
ਮਹਿੰਦੀਆਣਾ। ਹਾਂ ਭਈ ਕਾਉਂਕਿਆਂ ਤੋਂ ਜਿਹੜਾ ਮਾਰਚ ਕੱਢਿਆ ਵਾ ਵੀ ਉੱਥੇ ਮਹਿੰਦੀਆਣਾ, ਉੱਥੇ ਹੈ ਵਡਾਲਾ ਹੈ, ਵੜੇਵੇਂ ਲੈਣ ਗਿਆ ਸੀ। ਮੈਂ ਭਾਜੀ ਮੱਥੇ ਨੂੰ ਹੱਥ ਮਾਰਿਆ, ਉਹ ਤੇਰਾ ਭਲਾ ਹੋ ਜੇ ਇੱਥੋਂ। ਮੈਂ ਕਿਹਾ ਭਈ ਹੁਣ ਮੈਨੂੰ ਪਤਾ ਲੱਗਾ ਹੀ ਇਹਨੂੰ ਸੁਖਬੀਰ ਬਾਦਲ ਨੂੰ ਕਿਉਂ ਉੱਥੇ ਜਾ ਕੇ ਸਰੋਪੇ ਮਿਲੇ ਆ। ਇਹ ਜੀ ਮੇਜਰ ਸਿੰਘ ਸਵੱਦੀ ਕੱਟੜ ਅਕਾਲੀ ਆ ਤੇ ਇਹ ਉਹਦਾ ਇਹ ਜਿਹੜਾ ਸਰਬਜੋਤ ਸਿੰਘ ਉਹਦਾ ਬੇਟਾ ਵਾ, ਇਹਨੇ ਆਪਣੇ ਸਹੁਰਿਆਂ ਤੇ ਦਬਾਅ ਪਾਇਆ ਵਾ।
ਓਕੇ।
ਹੁਣ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਗੋਕੇ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਨਾਗੋਕੇ ਜੀ, ਇੱਕ ਬੇਨਤੀ ਹੈ ਕਿ ਅਸੀਂ ਕਾਉਂਕੇ ਜੀ ਦੇ ਵਾਸਤੇ, ਮੈਂ ਵਡਾਲਾ ਜੀ, ਅਸੀਂ ਇੱਕ ਮਾਰਚ ਲੈ ਕੇ ਨਿਕਲੇ ਸੀਗੇ ਅਤੇ ਉਹਨਾਂ ਦਾ ਪਰਿਵਾਰ ਤੱਕ ਬਾਹਰ ਨਹੀਂ ਨਿਕਲਿਆ।
ਹਾਂਜੀ,
ਤੁਹਾਨੂੰ ਮਤਲਬ ਮੈਂ ਹੀ ਬੇਨਤੀ ਇੱਕ ਕੀਤੀ ਸੀਗੀ ਵੀ ਪਤਾ ਕਰਿਓ ਵੀ ਉਹਨਾਂ ਦੀਆਂ ਧੀਆਂ ਬਾਹਰ ਵਿਆਹੀਆਂ ਹੋਈਆਂ ਨੇ, ਵੀ ਵਿਦੇਸ਼ਾਂ 'ਚ ਸੈੱਟ ਨੇ, ਅਤੇ ਆਖਿਰ ਕੀ ਮਜਬੂਰੀ ਆ ਪਰਿਵਾਰ ਦੀ ਵੀ ਉਹ ਪਰਿਵਾਰ ਬਾਹਰ ਨਹੀਂ ਨਿਕਲ ਕੇ ਆਇਆ ਅਤੇ ਉਹਨਾਂ ਨੇ ਸੁਖਬੀਰ ਬਾਦਲ ਦੇ ਸਰੋਪੇ ਪਾਏ, ਸੁਖਬੀਰ ਬਾਦਲ ਤੋਂ ਸਰੋਪੇ ਪਵਾਏ। ਕੁਛ ਪਤਾ ਲੱਗਿਆ ਕਿਉਂ ਕੀਤਾ, ਕਿਉਂ ਹੋਇਆ?
ਬੇਨਤੀ ਇਸ ਤਰ੍ਹਾਂ ਵਾ ਵੀਰ ਜੀ, ਮੈਂ ਵੈਸੇ ਉਸ ਤਰ੍ਹਾਂ ਵੈਸੇ ਤੁਹਾਨੂੰ ਫੋਨ ਕਰਕੇ ਦੱਸਣ ਹੀ ਵਾਲਾ ਸੀ। ਮੈਂ ਅੱਜ ਹਰਪ੍ਰੀਤ ਸਿੰਘ ਮੱਖੂ ਉਹਦੀ ਨਾ ਵਡਾਲਾ ਸਾਹਿਬ ਨਾਲ ਇੱਕ ਇੰਟਰਵਿਊ ਚੱਲ ਰਹੀ ਸੀਗੀ ਤੇ ਉਹ ਮੈਂ ਸੁਣੀ ਤੇ ਮੈਨੂੰ ਉਹਦੇ ਵਿੱਚੋਂ ਮੈਂ ਕਿਹਾ ਵੀ ਲੋਕਾਂ ਨੂੰ, ਸਾਡੇ ਜਿੰਨੇ ਵੀ ਸਾਡੇ ਪੰਜਾਬੀ ਭਰਾ ਵਾ ਜਾਂ ਸਾਡੇ ਜਿੰਨੇ ਵੀ ਪੰਥਕ ਲੋਕ ਨੇ, ਉਹਨਾਂ ਨੂੰ ਅਸਲ ਕਹਾਣੀ ਦਾ ਕੋਈ ਪਤਾ ਹੀ ਨਹੀਂ।
ਜੀ।
ਅਸਲ ਕਹਾਣੀ ਮੈਂ ਤੁਹਾਨੂੰ ਦੱਸਦਾ ਵਾਂ ਬਈ ਇੱਕ ਆਪਣੇ ਕਹਾਵਤ ਆ ਇੱਕ
ਕੀ ਹੈ ਅਸਲ ਕਹਾਣੀ? ਮਤਲਬ ਪਰਿਵਾਰ ਦਾ ਪਰਿਵਾਰ ਦੀ ਕੀ ਮਜਬੂਰੀ ਹੈ ਵੀ ਉਹ ਮਾਂ ਜਿਹਨੂੰ ਸ਼ੇਰਨੀ ਕਹਿੰਦੇ ਸੀਗੇ, ਵੀ ਜਥੇਦਾਰ ਕਾਉਂਕੇ ਜੇ ਸ਼ੇਰ ਸੀਗਾ, ਕੌਮ ਦਾ ਆਗੂ ਸੀਗਾ, ਤੇ ਉਹ ਮਾਂ ਗੁਰਮੇਲ ਕੌਰ ਕੌਮ ਦੀ ਸ਼ੇਰਨੀ ਸੀ। ਅੱਜ ਉਹਦੀ ਕੀ ਅਜਿਹੀ ਮਜਬੂਰੀ ਪੈ ਗਈ, ਉਹਦੀ ਸ਼ਕਲ ਦੱਸਦੀ ਹੈ ਸਰੋਪੇ ਪਾਉਂਦੇ ਹੋਏ ਵੀ ਉਹ ਉਹਦਾ ਮਨ ਨਹੀਂ ਖੁਸ਼।
ਦੇਖੋ ਜੀ, ਜਿੱਥੋਂ
ਅਸੀਂ ਉੱਥੇ ਜਕਾਰੇ ਲਾਏ ਆ ਤੇ ਕਹਿੰਦੇ ਕਿਹਾ ਗਿਆ ਸਾਨੂੰ, ਅਸੀਂ ਉਹਦੇ ਉੱਥੇ ਖੜ੍ਹ ਕੇ ਗਲੀ 'ਚ ਜਿੱਥੇ ਗੱਡੀ ਖੜ੍ਹੀ ਸੀ ਕੌਂਕੇ ਜੀ ਦੇ ਘਰੇ, ਅਸੀਂ ਜਕਾਰੇ ਛੱਡੇ ਆ ਉੱਥੇ ਵੀ ਸ਼ਾਇਦ ਕੋਈ ਟੱਬਰ ਦਾ ਨਿਕਲ ਕੇ ਜੀ ਬਾਹਰ ਆਊਗਾ।
ਜਿੱਥੋਂ ਤੱਕ ਹਾਂ,
ਤੇ ਉਹ ਟੱਬਰ ਕਹਿੰਦਾ ਆ ਵੀ ਅਸੀਂ ਮੁਰਦਾਬਾਦ ਦੇ ਨਾਅਰੇ ਲਾਏ ਆ। ਅਸੀਂ ਕਿੱਥੇ ਲਾਏ ਮੁਰਦਾਬਾਦ ਦੇ ਨਾਅਰੇ?
ਉਹ ਤੇ ਉਹ ਉਹ ਤੇ ਜਿਹੜੇ ਵਿਰੋਧੀ ਆ ਉਹ ਜਾਣ ਕੇ ਆਪਣੀਆਂ ਮਨ ਦੀਆਂ ਹੀ ਉਹ ਕਰਨ ਡਏ ਆ।
ਇਹ ਕਿਉਂ?
ਅਸਲ ਦੇ ਵਿੱਚ ਜਿਹੜੇ ਜਥੇਦਾਰ ਕੌਂਕਿਆਂ ਦੇ ਜਿਹੜੇ ਘਰੋਂ ਆ ਭੈਣ ਜੀ, ਉਹ ਬਹੁਤ ਹੀ ਜ਼ਿਆਦੇ ਸ਼ਰੀਫ ਜਨ ਬੀਬੀਆਂ ਦੇ ਵਿੱਚੋਂ ਤੁਸੀਂ ਗਿਣ ਲਓ, ਤੇ ਉਹਨਾਂ ਦੀਆਂ ਜਿਹੜੀਆਂ ਬੇਟੀਆਂ ਵੀ ਆ ਉਹ ਵੀ ਬਹੁਤ ਜੀਵਨ ਵਾਲੀਆਂ ਵਾ ਤੇ ਬਹੁਤ ਚੜ੍ਹਦੀ ਕਲਾ ਵਾਲੀਆਂ ਵਾ। ਤੇ ਉਹਨਾਂ ਦੀ ਵੱਡੀ ਬੇਟੀ ਮੈਨੂੰ ਸ਼ਾਇਦ, ਮੈਂ ਜਥੇਦਾਰ ਜੀ ਦੇ ਨਾਲ ਥੋੜ੍ਹੀ ਜਿਹੀ ਸੰਗਤ ਕੀਤੀ ਆ, ਮੈਨੂੰ ਪਤਾ ਵਾ, ਮੇਰਾ ਖਿਆਲ ਸ਼ਾਇਦ ਭੈਣ ਪਰਮਜੀਤ ਹੋਵੇ ਉਹਨਾਂ ਦਾ ਨਾਮ, ਵੱਡੀ ਬੇਟੀ ਸੀ।
ਪਰਮਜੀਤ ਕੌਰ।
ਇੱਕ ਸਰਬਜੀਤ, ਹਾਂ ਇੱਕ ਸਰਬਜੀਤ ਆ ਭੈਣ ਜੀ, ਤੇ ਉਹ ਤੋਂ ਛੋਟੇ ਜਿਹੇ ਬੱਚੇ ਸੀਗੇ, ਤੇ ਮੇਰੇ ਖਿਆਲ ਦੂ-, ਦੂਸਰੀਆਂ ਬੇਟੀਆਂ ਅਹ, ਕੋਈ ਇੱਕੇ ਫੈਮਿਲੀ ਦੇ ਵਿੱਚ ਹੀ ਉਹ ਵਿਆਹੀਆਂ ਵਾ।
ਜੀ
ਤੇ ਉਹ ਬੇਨਤੀ ਇਸ ਤਰ੍ਹਾਂ ਵਾ ਵੀ ਅਹ, ਹੁਣ ਮੈਂ ਤੁਹਾਨੂੰ ਅਸਲੀਅਤ ਦੱਸਦਾ ਵਾਂ ਤੇ ਅੰਦਾਜ਼ਾ ਤੁਸੀਂ ਪੰਥਕ ਸੋਚ ਵਾਲੇ ਜਿਹੜੇ ਸਾਡੇ ਅਹ, ਸਿੱਖ ਨੇ ਉਹਨਾਂ ਵੀ ਸਮਝ ਲੈਣਾ ਵਾ, ਤੇ ਸਾਡੇ ਪੰਜਾਬੀ ਭਰਾਵਾਂ ਨੂੰ ਵੀ ਮੈਂ ਇਹ ਦੱਸਣਾ ਚਾਹੁੰਦਾ ਵਾਂ ਵੀ ਜੇ ਪੁਰਾਣੇ ਲੋਕ ਸਾਡੇ ਨਾ ਇੱਕ ਕਹਾਵਤ ਆ, ਸੱਪ ਜਦੋਂ ਲੰਘਦਾ ਵਾ ਨਾ ਤੇ ਪਿੱਛੇ ਲਕੀਰ ਛੱਡ ਜਾਂਦਾ ਵਾ।
ਜੀ।
ਲਕੀਰ, ਉਹ ਲਕੀਰ ਤੋਂ ਪਤਾ ਲੱਗ ਜਾਂਦਾ ਵਾ, ਉਹਦੇ ਨਾਲ ਕੜੀ ਜੁੜ ਜਾਂਦੀ ਆ। ਹੁਣ ਮੈਨੂੰ ਇੰਨਾ ਤਾਂ ਪਤਾ ਸੀਗਾ ਵੀ ਇਹ, ਇਹ ਇੱਕ ਇਹਨਾਂ ਦੀ ਬੇਟੀ ਜਿਹੜੀ ਆ, ਜਥੇਦਾਰ ਜੀ ਦੀ ਬੇਟੀ ਆ, ਮੇਰਾ ਖਿਆਲ ਸ਼ਾਇਦ ਸਰਬਜੀਤ ਭੈਣ ਜੀ ਆ, ਉਹ ਮੇਜਰ ਸਿੰਘ ਸਵੱਦੀ ਮੈਂਬਰ ਆ ਐਸ ਜੀ ਪੀ ਸੀ ਦਾ ਅਹ, ਸਾਬਕਾ।
ਓਕੇ।
ਉਹ ਕੱਟੜ ਕੱਟੜ ਅਕਾਲੀ ਆ ਤੇ ਮੈਂ ਬੜਾ ਹੀ ਉਹਨਾਂ ਦਾ ਸਤਿਕਾਰ ਕਰਦਾ ਹੁੰਦਾ ਸੀਗਾ। ਉਹ, ਉਹ ਵੀ ਮੇਰਾ ਖਿਆਲ ਹਾਲੀ ਅਹ, ਸ਼ਾਇਦ ਬਜ਼ੁਰਗ ਹੋ ਗਏ ਆ ਤੇ ਉਹ ਇੱਥੇ ਅਮਰੀਕਾ ਦੇ ਵਿੱਚ ਹੀ ਆ।
ਓਕੇ,
ਉਹਨਾਂ ਦਾ ਬੇ-, ਉਹਨਾਂ ਦਾ ਬੇਟਾ ਵਾ ਸਰਬਜੋਤ ਸਿੰਘ।
ਠੀਕ ਹੈ ਜੀ।
ਸਰਬ ਜਿਹੜਾ ਸਰਬਜੋਤ ਆ ਉਹ ਇੱਥੇ ਆ ਤੇ ਅਹ, ਮੇਰਾ ਖਿਆਲ ਉਹਨਾਂ ਦੇ ਘਰੋਂ ਆ ਜਥੇਦਾਰ ਜੀ ਦੀ ਜਿਹੜੀ ਦੂਸਰੀ ਬੇਟੀ ਆ।
ਇਹ ਜਿਹਨਾਂ ਦੀ ਤੁਸੀਂ ਗੱਲ ਕਰ ਰਹੇ ਹੋ, ਇਹ ਉਹ ਨਹੀਂ ਹੈਗੇ ਜਿਹਨਾਂ ਦੀ I think ਇੱਕ ਲੱਤ ਦੇ ਵਿੱਚ ਕੁਝ ਪ੍ਰੋਬਲਮ ਹੈ, ਖੁੰਡੀ ਲੈ ਕੇ ਚੱਲਦੇ ਨੇ, ਲੱਕੜ ਦੀ ਸ਼ਾਇਦ ਲੱਤ ਪਈ?
ਤੇ ਉਹਨੇ ਉਹਨਾਂ ਦੀ ਇੱਕ ਲੱਤ ਮੇਰਾ ਖਿਆਲ ਲੱਕੜ ਦੀ ਆ, ਜਿਹੜੇ ਮੇਜਰ ਸਿੰਘ ਜਿਹੜੇ ਸਵੱਦੀ ਸੀ।
ਓਕੇ ਫਾਈਨ, ਠੀਕ ਹੈ, ਮੇਜਰ ਸਿੰਘ ਸਵਾਦੀ, ਠੀਕ ਹੈ, ਸਮਝ ਗਿਆ ਮੈਂ।
ਹਾਂਜੀ ਹਾਂਜੀ
ਫੋਟੋ ਮੇਰੇ ਕੋਲ ਸ਼ਾਇਦ ਹੋਊਗੀ, I think ਟੌਹੜੇ ਦੇ ਨਾਲ ਫੋਟੋ ਹੈਗੀ ਆ ਉਹਨਾਂ ਦੀ।
ਹਾਂਜੀ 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 ਹਾਂਜੀ।
ਮੈਂ ਕੋਸ਼ਿਸ਼ ਕਰਾਂ ਕਿ ਲਾਵਾਂ ਮੈਂ।
ਤੇ ਉਹ ਨਾ ਜਿਹੜੇ ਸਰ ਸਰਬਜੋ ਸਰਬਜੋਤ ਸਿੰਘ ਜਿਹੜੇ ਆ ਸਵੱਦੀ, ਉਹਨਾਂ ਨੇ ਇੱਕ ਪੋਸਟ ਪਾਈ ਸੀਗੀ ਭਾਈ ਬਲਦੇਵ ਸਿੰਘ ਵਡਾਲਾ ਨੇ, ਜਿੱਦਣ ਤੁਸੀਂ ਉਹ ਮਾਰਚ ਕੱਢਿਆ ਵਾ ਨਾ,
ਜੀ।
ਉਹ ਮਾਰਚ ਕੱਢਿਆ। ਦੇਖੋ ਹੁਣ ਮਿਸਾਲ ਦੇ ਤੌਰ ਤੇ ਮੇਰਾ ਕੋਈ ਘਰ ਦਾ ਮੈਂਬਰ, ਮੇਰਾ ਸਹੁਰਾ ਹੋਵੇ ਜਾਂ ਇਸ ਤਰ੍ਹਾਂ ਉਹਦੇ ਨਾਲ ਹੈਪਨ ਹੋ ਗਿਆ ਹੋਵੇ ਤੇ ਲੋਕੀ ਮਾਰਚ ਕੱਢਣ ਸਾਡੇ ਹੱਕ ਦੇ ਵਿੱਚ, ਤੇ ਉਹਨਾਂ ਦੇ ਜਵਾਈਆਂ ਨੂੰ ਜਾਂ ਉਹਨਾਂ ਦੇ ਪੁੱਤਰਾਂ ਨੂੰ ਤੇ ਖੁਸ਼ੀ ਹੋਣੀ ਚਾਹੀਦੀ ਵੀ ਸਾਡੇ ਪਿਓ ਦੇ ਵਾਸਤੇ ਕੋਈ ਬੋਲਦਾ ਹੈ ਨਾ।
ਜੀ ਬਿਲਕੁਲ।
ਤੇ ਹਾਂ, ਭਾਈ ਵਡਾਲਾ ਜੀ ਨੇ ਮਾਰਚ ਕੱਢਿਆ ਤੇ ਇਹਨੇ ਸਰਬਜੋਤ ਸਿੰਘ ਨੇ ਇੱਕ ਪੋਸਟ ਪਾਈ ਫੇਸਬੁੱਕ ਦੇ ਉੱਤੇ, ਭਾਈ ਵਡਾਲਾ ਜੀ ਉਹ ਗੁਰਦੁਆਰਾ, ਕਿਹੜਾ ਗੁਰਦੁਆਰਾ ਵਾ ਜਿੱਥੇ ਮਾਰਚ ਜਾਣਾ ਸੀ?
ਮਹਿੰਦੀਆਣਾ ਸਾਹਿਬ ਜਾਣਾ ਸੀ, ਗੁਰਸਰ ਸਾਹਿਬ।
ਮਹਿੰਦੀਆਣਾ। ਹਾਂ ਭਈ ਕਾਉਂਕਿਆਂ ਤੋਂ ਜਿਹੜਾ ਮਾਰਚ ਕੱਢਿਆ ਵਾ ਵੀ ਉੱਥੇ ਮਹਿੰਦੀਆਣਾ, ਉੱਥੇ ਹੈ ਵਡਾਲਾ ਹੈ ਵੜੇਵੇਂ ਲੈਣ ਗਿਆ ਸੀ।
ਓਕੇ, ਇਹ ਪੋਸਟ ਪਾਈ ਉਹਨਾਂ ਨੇ।
ਮੈਂ ਨਾ ਉਹ ਇਹ ਪੋਸਟ ਪਾਈ ਆ ਉਹਨੇ, ਮੈਂ ਪੋਸਟ ਤੁਹਾਨੂੰ ਉਹਦੀ ਨਾ ਮੈਂ ਸੈਂਡ ਵੀ ਕਰ ਦਿੰਦਾ ਵਾ, ਮੇਰੇ ਕੋਲ ਉਹ ਸੇਵ ਆ, ਮੈਂ ਸੇਵ ਕਰਕੇ ਰੱਖੀ ਆ।
ਚੜ੍ਹਦੀ ਕਲਾ।
ਆਂਦਾ ਵੜੇਵੇਂ ਲੈਣ ਗਿਆ ਸੀ ਇੱਕ ਜਥੇਦਾਰ ਕਾਉਂਕਿਆਂ ਦਾ ਜਵਾਈ, ਉਹ ਪੋਸਟ ਪਾ ਰਿਹਾ ਵਾ ਵਡਾਲਾ ਉੱਥੇ ਵੜੇਵੇਂ ਲੈਣ ਗਿਆ ਸੀਗਾ, ਚੰਡੀਗੜ੍ਹ ਨੂੰ ਜਾਂਦਾ। ਹਾਂ ਬਈ ਦੇਖੋ
ਮਤਲਬ ਕਿ ਇੱਥੋਂ ਇਹ ਚੀਜ਼ ਸਿੱਧੀ ਸਿੱਧੀ ਸਾਫ਼ ਹੁੰਦੀ ਹੈ ਵੀ ਸਾਡੇ ਕੌਮ ਦੇ ਜਥੇਦਾਰ ਦੇ ਕਾਤਲ ਜਿਹੜੇ ਹੈਗੇ ਨੇ, ਉਹਨਾਂ ਦਾ ਹੱਥ ਸਾਡੇ ਮਤਲਬ ਘਰ ਤੱਕ ਪਹੁੰਚ ਗਿਆ ਹੈ ਤੇ ਸਾਡੇ ਘਰ ਦੇ ਆਪਣੇ ਜੀਅ ਜਿਹੜੇ ਹੈਗੇ ਨੇ, ਜਿਹੜੇ ਜਵਾਈ ਨੇ ਚਾਹੇ ਪੁੱਤ ਨੇ, ਉਹ ਗੱਦਾਰ ਹੋ ਗਏ ਆ।
ਸਿੱਧੀ ਉਹ ਉਹ ਦੇਖੋ ਇੱਥੋਂ ਮੈਨੂੰ ਫਿਰ ਉਹ ਮੈਂ ਮੈਂ ਭਾਜੀ ਮੱਥੇ ਮੈਂ ਭਾਜੀ ਮੱਥੇ ਨੂੰ ਹੱਥ ਮਾਰਿਆ, ਉਹ ਤੇਰਾ ਭਲਾ ਹੋ ਜੇ ਇੱਥੋਂ। ਮੈਂ ਕਿਹਾ ਬਈ ਹੁਣ ਮੈਨੂੰ ਪਤਾ ਲੱਗਾ ਹੀ ਇਹਨੂੰ ਸੁਖਬੀਰ ਬਾਦਲ ਨੂੰ ਕਿਉਂ ਉੱਥੇ ਜਾ ਕੇ ਸਰੋਪੇ ਮਿਲੇ ਆ। ਇਹ ਜੀ ਮੇਜਰ ਸਿੰਘ ਸਵੱਦੀ ਕੱਟੜ ਅਕਾਲੀ ਆ, ਤੇ ਇਹ ਉਹਦਾ ਇਹ ਜਿਹੜਾ ਸਰਬਜੋਤ ਸਿੰਘ ਉਹਦਾ ਬੇਟਾ ਵਾ, ਇਹਨੇ ਆਪਣੇ ਸਹੁਰਿਆਂ ਤੇ ਦਬਾਅ ਪਾਇਆ ਵਾ।
ਓਕੇ।
ਹੁਣ ਧੀਆਂ ਧੀਆਂ ਅਹ ਵੇਖੋ ਉਹਨਾਂ ਦੀ ਤੇ ਉਹਨਾਂ ਦੀ ਧੀ ਆ ਜਥੇਦਾਰ ਕਾਉਂਕਿਆਂ ਦੀ, ਹੈਨਾ।
ਬਿਲਕੁਲ
ਮਾਂ ਮਾਂ ਨੇ ਆਪਣੀ ਮਾਂ ਨੇ ਆਪਣੀ ਧੀ ਦਾ ਵੀ ਘਰ ਵੇਖਣਾ ਵਾ, ਹੈ।
ਬਿਲਕੁਲ।
ਪਰ ਲੇਕਿਨ ਅਸੀਂ ਅੰਦਾਜ਼ਾ ਇਹ ਲਾਇਆ ਵਾ ਵੀ ਇਹਨੇ ਸਵੱਦੀ ਨੇ ਕੱਟੜ ਅਕਾਲੀ, ਕਿਉਂਕਿ ਅਕਾਲੀਆਂ ਦੇ ਨਾਲ ਇਹਦਾ ਪੂਰਾ ਤਾਲਮੇਲ ਬਾਦਲਾਂ ਦੇ ਨਾਲ ਆ, ਇਹ ਇਹਦੇ ਤੇ ਦਬਾਅ ਪਵਾ ਕੇ ਇਸ ਬੰਦੇ ਨੇ ਦਬਾਅ ਪਾਇਆ ਹੋਊਗਾ ਉਹਨਾਂ ਦੇ ਵੀ ਉਹਨੂੰ ਘਰ ਸੱਦੋ, ਸਾਰਾ ਕੰਮ ਇਹਨੇ ਕਰਵਾਇਆ ਜੇ। ਅਸਲ ਕਹਾਣੀ ਇਹ ਜੇ। ਕੋਈ ਗਰੇਵਾਲ, ਗਰੇਵਾਲ ਕੌਣ ਹੁੰਦਾ ਵਾ? ਗਰੇਵਾਲ ਉਹਨਾਂ ਦੇ ਕਹਿਣ ਦੇ ਉੱਤੇ ਜਥੇਦਾਰ ਕਾਉਂ ਕਹਿੰਦੇ ਉਹਨੂੰ ਸੁਖਬੀਰ ਬਾਦਲ ਨੂੰ ਲਿਆਉਣ ਵਾਲਾ, ਉਹਦੇ ਜਵਾਈ ਦਾ ਸਰਬਜੋਤ ਸਿੰਘ ਨੇ ਕੰਮ ਕਰਵਾਇਆ, ਕਿਉਂਕਿ ਉਹਨੇ ਇਹਨੇ ਸਰਬਜੋਤ ਨੇ ਪੋਸਟ ਪਾਈ ਵਡਾਲੇ ਦੇ ਖਿਲਾਫ, ਤੇ ਇਹਦੇ ਨਾਲ ਮੈਨੂੰ ਇੱਥੋਂ ਇਹ ਅੰਦਾਜ਼ਾ ਹੋਇਆ ਵੀ ਸਾਰਾ ਕੰਮ ਤੇ ਘਰ ਚੋਂ ਹੋਣ ਡਿਆ ਵਾ।
ਵਾਹਿਗੁਰੂ। ਮੈਂ ਕਦੇ ਸੱਚੀ ਕਮਾਂ ਤੇ ਗੋਗੇ ਜੀ, ਮੈਂ ਕਦੇ ਸੋਚਿਆ ਨਹੀਂ ਸੀਗਾ।
ਤੇ ਮੈਨੂੰ ਤਾਂ ਸ਼ਰਮ ਆਉਂਦੀ ਆ ਵੀ ਇਹ ਸ਼ਰਮ ਆਉਂਦੀ ਆ ਉਹ ਤੇਰਾ
ਮੈਂ ਸੱਚੀ ਕਹਿਣਾ, ਮੈਂ ਕਦੇ ਇਹ ਚੀਜ਼ ਸੋਚੀ ਨਹੀਂ ਸੀਗੀ ਕਿ ਮੈਂ ਮਤਲਬ ਜਿਹੜੀ ਚੀਜ਼ ਦਾ ਮੈਨੂੰ ਕਨਫਿਊਜ਼ਨ ਸੀਗਾ ਵੀ ਧੀਆਂ ਬਾਹਰ ਨੇ, ਸਾਡੇ ਕੌਮ ਦੀਆਂ ਧੀਆਂ ਬਾਹਰ ਨੇ, ਉਹ ਸਾਡੇ ਜਥੇਦਾਰ ਦਾ ਖੂਨ ਨੇ, ਮਾਈ ਭਾਗੋ ਦੀਆਂ ਵਾਰਸਾਂ ਨੇ, ਉਹ ਬਾਹਰ ਬੈਠੀਆਂ ਨੇ ਅਤੇ ਇੱਕ ਪੁੱਤ ਉਰੇ ਫਸ ਗਿਆ, ਉਹਨੂੰ ਫਸਾ ਲਿਆ, ਉਹ 'ਤੇ ਝੂਠੇ ਪਰਚੇ ਕਰਵਾ ਤੇ ਜੋ ਮਰਜ਼ੀ ਕਰਵਾਇਆ, ਪਰ ਸਾਡੀ ਕੌਮ ਦੀਆਂ ਧੀਆਂ ਤਾਂ ਕੌਮ ਦੇ ਨਾਲ ਖੜ੍ਹੀਆਂ ਹੋਣਗੀਆਂ। ਉਹਨਾਂ ਦੀ ਮਜਬੂਰੀ ਕੀ ਸੀ ਅੱਜ ਕੌਮ ਨੂੰ ਪਤਾ ਲੱਗ ਰਹੀ ਹੈ। ਉਸ ਮਾਂ ਦੀ ਮਜਬੂਰੀ ਕੀ ਸੀ, ਉਸ ਸ਼ੇਰਨੀ ਦੀ ਮਜਬੂਰੀ ਕੀ ਸੀ, ਉਹ ਅੱਜ ਕੌਮ ਨੂੰ ਪਤਾ ਲੱਗ ਰਹੀ ਹੈ ਕਿ ਧੀ ਦਾ ਘਰ ਨਾ ਉਜੜੇ ਤਾਂ ਕਰਕੇ ਉਹ ਮਾਂ ਘੁੱਟ ਭਰ ਗਈ।
ਸੈਣੀ ਸਾਹਿਬ ਜੀ, ਭਾਜੀ ਇਹ ਜਿਹੜਾ ਵਾ ਵੀ ਤੂੰ ਜਵਾਈ ਲੱਗਦਾ ਵਾ, ਤੈਨੂੰ ਸਗੋਂ ਹੈਲਪ ਕਰਨੀ ਚਾਹੀਦੀ ਆ। ਜਿਹੜੇ ਦਾਤਰ ਦੇ ਨਾਲ ਜਥੇਦਾਰ ਨੂੰ ਵੱਢਿਆ ਵਾ, ਉਹ ਦਾਤਰ ਵੀ ਮੌਜੂਦ ਜੇ ਉਹਨਾਂ ਕੋਲ। ਬੜੀ ਲੰਬੀ ਚੌੜੀ ਸਟੋਰੀ ਜੇ। ਉਹ ਬੀਬੀ ਜਿਹੜੀ ਜਿਹੜੀ ਬੀਬੀ ਸੀ ਉੱਥੇ, ਜਿਹਦਾ ਭਰਾ ਬੋਲਿਆ ਵਾ ਨਾ, ਜਿਹਦੇ ਭਰਾ ਨੇ ਸਰ ਜਿਹਦੇ ਭਰਾ ਜਿਹਦੇ ਭਰਾ ਦੇ ਸਾਹਮਣੇ ਸਭ ਕੁਝ ਹੋਇਆ ਵਾ, ਉਹ ਉਹ ਉਹਨੇ ਇਹ ਦੱਸਿਆ ਵਾ ਵੀ ਇਹ ਦਾਤਰ ਵੀ ਸਾਡੇ ਕੋਲ ਮੌਜੂਦ ਆ, ਉਹ ਵੀ ਕੋਰਟ ਦੇ ਵਿੱਚ ਉਹਨਾਂ ਨੇ ਜਮ੍ਹਾਂ ਕਰਨਾ ਵਾ ਜਿੱਦਣ ਜਿੱਦਣ ਗਵਾਹੀ ਰੱਖੀ।
ਜੀ।
ਮੈਂ ਸਰਕਾਰ ਨੂੰ ਬੇਨਤੀ ਕਰਦਾ ਵਾਂ, ਤੁਸੀਂ ਮੇਰੀ ਵੱਲੋਂ ਰਿਕੁਐਸਟ ਕਰ ਦਿਓ। ਅਸੀਂ ਮੈਂ ਮੈਂ ਜਦੋਂ ਆਉਂਗਾ, ਮੈਂ ਇੰਡੀਆ ਆਉਂਗਾ, ਮੈਂ ਮੈਂ ਵੀ ਨਾਲ ਉਹਦੇ ਸਿੰਘ ਦੇ ਨਾਲ ਆਉਂਗਾ, ਉਹਦੇ ਉਹਦੇ ਨਾਲ ਮੇਰਾ ਸੰਪਰਕ ਆ ਪੂਰਾ,
ਅੱਛਾ, ਮਤਲਬ ਉਸ ਸਿੰਘ ਨੂੰ ਤੁਸੀਂ ਨਾਲ ਲੈ ਕੇ ਆਉਂਗੇ। ਚੜ੍ਹਦੀ ਕਲਾ,
ਮੈਂ ਨਾਲ ਲੈ ਕੇ ਆਵਾਂਗਾ। ਹਾਂ,
ਚੜ੍ਹਦੀ ਕਲਾ, ਚੜ੍ਹਦੀ ਕਲਾ।
ਅਸੀਂ ਅਸੀਂ ਇੰਨਾ ਕੰਮ ਕਰਨ ਡਏ ਤੇ ਉਹਨਾਂ ਦੇ ਜਵਾਈ ਉਹਨਾਂ ਨੂੰ ਕਾਤਲਾਂ ਨੂੰ, ਜਿਨ੍ਹਾਂ ਨੇ ਜਥੇਦਾਰ ਨੂੰ ਨੁਕਸਾਨ ਕੀਤਾ ਵਾ, ਉਹਨੂੰ ਵੱਢਿਆ ਵਾ ਤੇ ਉਹਦਾ ਉਹਨੂੰ ਸ਼ਹੀਦ ਕੀਤਾ ਵਾ, ਤੇ ਜਵਾਈ ਉਹਨਾਂ ਦੇ ਪੱਖ ਦੇ ਵਿੱਚ ਉਹਨਾਂ ਦੇ ਗਲਾਂ ਦੇ ਵਿੱਚ ਸਰੋਪੇ ਪਵਾ ਰਿਹਾ ਵਾ। ਸ਼ਰਮ ਨਹੀਂ ਆਉਂਦੀ ਇਹਨਾਂ ਲੋਕਾਂ ਨੂੰ?
ਵਾਹਿਗੁਰੂ ਨਹੀਂ, ਉਹਨੂੰ ਸ਼ਰਮ ਨਹੀਂ ਆਣੀ, because ਦੇਖੋ ਅਕਿਰਤ ਘਣ ਸ਼ਬਦ ਤਾਂ ਹੀ ਕਿਹਾ ਆ, ਅਕਿਰਤ ਘਣ, ਜਿਹੜਾ ਬੰਦਾ ਕਿਰਤ ਕਰਨ ਦਾ ਨਾਟਕ ਕਰ ਰਿਹਾ ਹੋਵੇ।
ਮੈਂ ਇੰਨਾ ਸਤਿਕਾਰ, ਮੈਂ ਬਹੁਤ ਸਤਿਕਾਰ ਕਰਦਾ ਇਸ ਪਰਿਵਾਰ ਦਾ। ਮੈਂ ਉਹ ਮੈਂ ਇੱਕ ਦੋ ਵਾਰ ਮੈਂ ਪਹੁੰਚ ਵੀ ਕੀਤੀ, ਮੈਂ ਹਾਂ ਬਜ਼ੁਰਗਾਂ ਨੂੰ ਮੈਂ ਮਿਲ ਕੇ ਆਵਾਂ, ਤੇ ਇਹਨਾਂ ਨੇ ਆਹ ਕੰਮ ਕਰ ਦਿੱਤਾ।
ਨਹੀਂ, ਇਹਨਾਂ ਨੇ ਤਾਂ ਬਹੁਤ ਕੁਛ ਕੀਤਾ ਆ, ਹੋਰ ਨਹੀਂ ਬਹੁਤ ਕੁਛ ਕੀਤਾ ਆ। ਈਵਨ ਕਿ ਕੌਂਕੇ ਜੀ ਦਾ ਜਿਹੜਾ ਡਰਾਈਵਰ ਸੀਗਾ ਬਘੇਲ ਸਿੰਘ, ਉਹਦੇ ਬਾਰੇ ਵੀ ਇਹਨਾਂ ਨੇ ਮਤਲਬ ਕੌਂਕੇ ਜੀ ਦੇ ਬੇਟੇ ਨੇ ਆਪ ਸਿੱਧੇ ਤੌਰ 'ਤੇ ਪੋਸਟ ਨਹੀਂ ਪਾਈ, ਪਰ ਪਵਾਈ ਆ ਵੀ ਉਹ ਤਾਂ ਡਰਾਈਵਰ ਹੀ ਨਹੀਂ ਸੀਗਾ।
ਲਓ
ਜਿਹੜਾ ਬੰਦਾ ਕੌਂਕੇ ਜੀ ਦੀ ਸੇਵਾ ਕਰਦਾ ਰਿਹਾ ਹੋਵੇ, ਜਿਹੜਾ
ਬਸ ਬਚਾ ਲਓ ਉਹਨਾਂ ਨੂੰ, ਉਹਨਾਂ ਨੂੰ ਬਚਾ ਲਓ।
ਜਿਹੜਾ ਬੰਦਾ ਰਜਿੰਦਰਾ ਹੋਸਪਿਟਲ ਦੇ ਵਿੱਚ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਆਪ ਦਿੰਦਾ, ਆਪਣੇ ਹੱਥੋਂ ਦਿੰਦਾ ਰਿਹਾ ਹੋਵੇ। ਅਤੇ ਮੈਂ ਕਿਉਂਕਿ ਮੈਂ ਇੱਕ ਬੰਦੇ 'ਤੇ ਭਰੋਸਾ ਨਹੀਂ ਕਰਦਾ, ਮੈਂ ਬਹੁਤ ਬੰਦਿਆਂ ਤੋਂ ਕਨਫਰਮ ਕਰਦਾ ਹਾਂ।
ਤੇ ਮੈਂ ਕਨਫਰਮ ਕਰਨ ਤੋਂ ਬਾਅਦ ਇਹ ਗੱਲ ਕਹਿਣਾ ਆ ਵੀ ਹਾਂ, ਕੌਂਕੇ ਜੀ ਦਾ ਪਹਿਲਾਂ ਜਿਹੜਾ ਡਰਾਈਵਰ ਸੀਗਾ ਉਹ ਉਦੋਂ ਬੇਸ਼ੱਕ ਪੂਰਾ ਹੋ ਗਿਆ। ਉਸ ਤੋਂ ਬਾਅਦ ਬਘੇਲ ਸਿੰਘ ਡਰਾਈਵਰੀ ਕਰਦਾ ਸੀਗਾ। ਗੱਡੀ ਕੌਂਕੇ ਜੀ ਨੇ ਮਨਾ ਕੀਤੀ ਕਿਉਂਕਿ ਉਹ ਬੰਦੇ ਜਿਹਨਾਂ ਨੇ ਗੱਡੀ ਦਿੱਤੀ ਸੀ ਉਹ ਹਰਾਮ ਦੀਆਂ ਮਾਰਾਂ ਸੀ, ਤੇ ਕੌਂਕੇ ਜੀ ਨੂੰ ਜਦੋਂ ਪਤਾ ਲੱਗਿਆ ਵੀ ਇਹ ਹਰਾਮ ਦੀਆਂ ਮਾਰਾਂ ਨੇ, ਮੈਂ ਇਹਨਾਂ ਦੀ ਗੱਡੀ 'ਚ ਨਹੀਂ ਬਹਿਣਾ, ਕੌਂਕੇ ਜੀ ਨੇ ਉਸ ਗੱਡੀ 'ਚ ਬਹਿਣ ਤੋਂ ਮਨਾ ਜਦੋਂ ਕੀਤਾ ਤਾਂ ਫਿਰ ਇਹਨਾਂ ਸਿੰਘਾਂ ਨੇ ਕਿਹਾ ਸਾਡੇ ਕੋਲ ਜੀਪ ਹੈਗੀ ਹੈ, ਤੁਸੀਂ ਸਾਡੀ ਜੀਪ ਰੱਖੋ, ਠੀਕ ਹੈ, ਵੀ ਗੱਡੀ ਅਸੀਂ ਰੱਖਦੇ ਹਾਂ।
ਹੂੰ।
ਤੇ ਅੱਜ ਉਹ ਗੱਡੀ ਨੂੰ ਪਾਲਕੀ ਬਣਾਇਆ ਹੋਇਆ ਹੈ ਤੇ ਅੱਜ ਵੀ ਉਹ ਗੱਡੀ ਉਹਨਾਂ ਸਿੰਘਾਂ ਦੇ ਕੋਲ ਹੈ। ਪਰ ਪਰਿਵਾਰ ਹਰ ਚੀਜ਼ ਤੋਂ ਮੁੱਕਰਦਾ।
ਜਥੇ ਦਾ ਮੈਂ ਇੱਕ ਮੇਰੀ ਬੇਨਤੀ ਆ, ਮੇਰੀ ਬੇਨਤੀ ਆ, ਜਥੇਦਾਰ ਜੀ ਦੇ ਰਿਸ਼ਤੇਦਾਰ ਵੀ ਬਹੁਤ ਹੋਣਗੇ, ਜੇ ਉਹਨਾਂ ਦੀ ਜ਼ਮੀਰ ਜਾਗਦੀ ਆ ਨਾ ਤੇ ਉਹ ਅੰਦਾਜ਼ਾ ਲਾ ਕੇ ਦੱਸ ਦੇਣਗੇ ਵਾਕਿਆ ਵੀ ਇਸ ਬੰਦੇ ਨੇ ਹੀ ਕੰਮ ਖਰਾਬ ਕੀਤਾ ਹੈ।
ਮਰੀ ਹੋਈ ਹੈ, ਮਰੀ ਹੋਈ ਹੈ, ਮਰੀ ਹੋਈ ਹੈ, ਕਿਉਂਕਿ ਅਸੀਂ ਇੰਨਾ ਲੰਬਾ ਕੌਂਕੇ ਕਲਾਂ ਤੋਂ ਗੁਰ ਗੁਰਸਰ ਸਾਹਿਬ ਤੋਂ ਮਾਰਚ ਕੱਢਿਆ ਤੇ ਜਦ ਗਰੇਵਾਲ ਨੇ, ਜਿੱਦਾਂ ਵਡਾਲਾ ਜੀ ਨੇ ਕਿਹਾ ਵੀ ਗਰੇਵਾਲ ਨੇ ਹਰ ਪਾਸੇ ਮਨਾ ਕਰਤਾ ਵੀ ਸਰੂਪ ਨਹੀਂ ਦੇਣਾ, ਪਾਲਕੀ ਨਹੀਂ ਦੇਣੀ, ਸਾਰੇ ਪਿੰਡਾਂ ਦੀ ਸੰਗਤ ਪੰਜ ਪਿਆਰਿਆਂ ਨੂੰ ਨਤਮਸਤਕ ਹੁੰਦੀ ਆਈ ਹੈ। ਸੰਗਤ ਨੂੰ ਪਤਾ ਸੀ ਸਰੂਪ ਨਹੀਂ ਹੈਗਾ, ਫੇਰ ਵੀ ਮਤਲਬ ਉਹ ਵਾਹਿਗੁਰੂ ਦੀ, ਮੈਂ ਕਹੂੰਗਾ ਉਸ ਵਾਹਿਗੁਰੂ ਦਾ ਕੌ ਕੌਤਕ ਦੇਖੋ ਤੁਸੀਂ ਕਿ ਪੰਜ ਪਿਆਰਿਆਂ ਦੀ ਅਗਵਾਈ 'ਚ ਮੈਂ ਤਾਂ ਨਗਰ ਕੀਰਤਨ ਹੀ ਕਹੂੰਗਾ ਨਿਕਲ ਰਿਹਾ ਸੀ, ਠੀਕ ਹੈ ਜੀ, ਉਹ ਯਾਤਰਾ ਉਹ ਨਗਰ ਕੀਰਤਨ ਹੀ ਸੀਗਾ, ਇਨਸਾਫ ਯਾਤਰਾ
ਹਾਂਜੀ ਹਾਂਜੀ। ਅੱਛਾ, ਮੇਰੀ ਇੱਕ ਗੱਲ ਆ, ਮੇਰੀ ਇੱਕ ਗੱਲ ਸੁਣ ਲਓ ਬਈ ਜਥੇਦਾਰ ਦੇ ਜਿਹੜੇ ਪਰਿਵਾਰ ਦੇ ਮੈਂਬਰ ਆ ਨਾ, ਜੇ ਪਰਿਵਾਰ ਦੇ ਮੈਂਬਰਾਂ ਨੂੰ ਕਾਤਲਾਂ ਦੇ ਨਾਲ ਪਿਆਰ ਆ ਤੇ ਸਾਨੂੰ ਬਿਲਕੁਲ ਇਹਨਾਂ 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 ਦੇ ਇਹਨਾਂ ਦੇ ਜਵਾਈ ਹੋਣ ਜਾਂ ਜਿਹੜੇ ਮੁੰਡੇ ਹੋਣ, ਜੇ ਉਹਨਾਂ ਦੇ ਕਾਤਲਾਂ ਦੇ ਨਾਲ ਰਲ ਕੇ ਕੰਮ ਕਰਨਾ, ਸਾਡਾ ਇਹਨਾਂ ਦੇ ਨਾਲ ਕੋਈ ਨੀ ਗਾ ਪਿਆਰ।
ਜੀ।
ਅਸੀਂ ਨੀ ਇਹਨਾਂ ਨੂੰ ਕੱਖ ਨਹੀਂ ਸਮਝਦੇ, ਅਸੀਂ ਤਾਂ ਇਕੱਲੇ ਜਥੇਦਾਰ ਨੂੰ ਸਮਝਦੇ ਹਾਂ ਜਿਹੜਾ ਕੌਮ ਵਾਸਤੇ ਸਭ ਕੁਝ ਕਰਦਾ ਸੀ।
ਨਹੀਂ ਨਹੀਂ ਨਗੋਕੇ ਜੀ, ਦੇਖੋ ਉਹ ਸਾਡੀ ਕੌਮ ਦੀਆਂ ਧੀਆਂ ਨੇ, ਜਥੇਦਾਰ ਦੀਆਂ ਧੀਆਂ ਨੇ। ਇਹ ਜਵਾਈ ਹੈਗਾ, ਜਵਾਈ ਨਖੇਧ ਹੋ ਗਿਆ।
ਨਹੀਂ, ਉਹਨਾਂ ਨੂੰ ਨਹੀਂ ਮੈਂ ਗੱਲ ਕਰਦਾ, ਨਹੀਂ ਜਿਹੜੇ ਆ ਜਿਹੜੇ ਜਿਹਦੇ ਮੈਂ ਜਵਾਈ ਦੀ ਗੱਲ ਕਰਦਾ ਵਾਂ, ਜਵਾਈ ਦੀ ਗੱਲ ਕਰਦਾ ਵਾਂ, ਜਿਹੜੇ ਉਹਨਾਂ ਦਾ ਪੱਖ ਪੂਰਦੇ ਆ।
ਮੈਂ ਉਹੀ ਕਹਿ ਰਿਹਾ, ਦੇਖੋ ਉਹ ਹੈ, ਉਹ ਅਕਿਰਤਕਣ ਨੇ, ਉਹ ਅਕਿਰਤਕਣ ਨੇ, ਰਹਿਣ ਦਿਓ ਉਹਨਾਂ ਨੂੰ। ਪਰ
ਮੈਂ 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 ਇੱਕ ਆਰਟੀਕਲ ਬੜਾ ਤਗੜਾ ਲਿਖਿਆ ਸੀ, ਫੇਰ ਮੈਨੂੰ ਨਾ ਕਿਸੇ ਨੇ ਦੱਸਿਆ ਉਹ ਭੈਣ ਜੀ ਇੱਕ ਦੇਵਤਾ ਵਾ, ਉਹ ਵਿਚਾਰੀ ਬੜੀ ਚੰਗੀ ਆ। ਮੈਂ ਸਿਰਫ ਉਹਦਾ ਹੈਡਿੰਗ ਇਹੋ ਲਿਖਿਆ ਸੀ, ਤੂੰ ਸੁਆਣੀ ਐ ਕਿ ਸਰੀਤਾ। ਸਿਰਫ ਇੰਨਾ ਹੀ ਮੈਂ ਉਹਦਾ ਗੁਰਬਾਣੀ ਦੀ ਪੰਕਤੀ ਇੰਨੀ ਕੁ ਅੱਧੀ ਪੰਕਤੀ ਉਹਦਾ ਸਿਰਲੇਖ ਰੱਖਿਆ ਸੀਗਾ, ਤੂੰ ਸੁਆਣੀ ਆ ਕਿ ਸਰੀਤਾ। ਜਦੋਂ ਸਰੋਪਾ ਸਰੋਪਾ ਪਿਆ ਲਿਖਿਆ ਨਾ ਮੈਂ,
ਇਹ ਪੰਕਤੀ ਦਾ ਇਹ ਪੰਕਤੀ ਦਾ ਇਹ ਪੰਕਤੀ ਦਾ ਅਰਥ ਵੀ ਸੰਗਤ ਨੂੰ ਥੋੜ੍ਹਾ ਜਿਹਾ ਦੱਸ ਦਿਓ।
ਇਹ ਇਸ ਤਰ੍ਹਾਂ ਧਰੂ ਭਗਤ ਪ੍ਰਹਿਲਾਦ, ਧਰੂ ਭਗਤ ਦੀ ਜਿਹੜੀ ਸਾਖੀ ਆਉਂਦੀ ਹੈ ਨਾ, ਜਦੋਂ ਭਗਤ ਪ੍ਰਹਿਲਾਦ ਆਪਣੇ ਪਿਓ ਦੇ
ਹਾਂਜੀ।
ਉਹ ਜਾ ਕੇ ਖੇਡਦਾ ਖੇਡਦਾ ਉਹਦੇ ਉਹਦੇ ਨਾ ਗੋਦੀ 'ਚ ਜਾ ਕੇ ਬਹਿ ਗਿਆ, ਤੇ ਉਹਦੀ ਮਤਈ ਮਾਂ ਨੇ ਗੁੱਟੋਂ ਫੜ ਕੇ ਉਹਨੂੰ ਖਿੱਚ ਕੇ ਨਾ ਉਹਨੂੰ ਗੋਦੀ 'ਚੋਂ ਖਿੱਚ ਲਿਆ।
ਹੂੰ
ਤੇ ਉਹ ਨਾ ਭਗਤ ਪ੍ਰਹਿਲਾਦ ਰੋਂਦਾ ਰੋਂਦਾ ਮਤਲਬ ਨਾ ਬੁਸਕਦਾ ਹੋਇਆ ਆਪਣੀ ਮਾਂ ਕੋਲ ਗਿਆ। ਆਪਣੀ ਮਾਂ ਨੂੰ ਕਹਿੰਦਾ, ਡੱਡੋ ਡੱਡੋ ਲਿੱਕਾ ਮਾਂ ਪੁੱਛੇ ਤੂੰ ਸੁਆਣੀ ਹੈ ਕਿ ਸਰੀਤਾ? ਉਹ ਬੁਸਕਦਾ ਬੁਸਕਦਾ ਮਾਂ ਨੂੰ ਕਹਿੰਦਾ, ਮਾਂ ਤੂੰ ਰਾਜੇ ਦੀ ਰਾਣੀ ਆ ਕਿ ਉਹਦੀ ਨੌਕਰਾਣੀ ਆ?
ਹੂੰ ਵਾਹਿਗੁਰੂ ਵਾਹਿਗੁਰੂ।
ਉਹ ਮੈਨੂੰ ਪੰਕਤੀ ਮੈਨੂੰ ਪੰਕਤੀ ਯਾਦ ਆ ਗਈ ਉੱਥੇ ਜਦੋਂ ਇਹਨਾਂ ਨੇ ਸਰੋਪਾ ਪਾਇਆ ਭੈਣ ਜੀ ਨੇ, ਮੇਰੇ ਸਤਿਕਾਰਯੋਗ, ਮਾਫ ਕਰਨਾ ਭੈਣ ਜੀ, ਮੈਂ ਤੁਹਾਡਾ ਬੜਾ ਦਿਲੋਂ ਸਤਿਕਾਰ ਕਰਦਾ ਵਾਂ, ਤਾਂ ਮੈਨੂੰ ਨਹੀਂ ਪਤਾ ਵੀ ਤੁਹਾਡੀ ਕਿੰਨੀ ਕੁ ਮਜਬੂਰੀ ਹੋਊਗੀ ਜਦੋਂ ਤੁਸੀਂ, ਤੁਹਾਡਾ ਦਿਲ ਕਿਤਨਾ ਮੰਨਿਆ ਹੋਊਗਾ ਉਸ ਬੰਦੇ ਨੇ ਜਿਨ੍ਹਾਂ ਨੇ ਜਿਨ੍ਹਾਂ ਨੇ ਐਡਾ ਜਹੇਦਾਰ ਦਾ ਨੁਕਸਾਨ ਕੀਤਾ ਹੋਵੇ ਤੇ ਤੁਸੀਂ ਉਹਦੇ ਗਲ ਦੇ ਵਿੱਚ ਸਰੋਪਾ ਪਾ ਦਿਓ। ਮੇਰਾ ਤੇ ਰੋਣ ਨਿਕਲ ਗਿਆ ਸੀ ਉਦੋਂ, ਮੈਂ ਉਦੋਂ ਹੀ ਆਰਟੀਕਲ ਸ਼ੁਰੂ ਕਰ ਦਿੱਤਾ ਸੀ ਲਿਖਣਾ।
ਵਾਹਿਗੁਰੂ।
ਫਿਰ ਮੈਨੂੰ ਕਿਸੇ ਸਿਆਣੇ ਬੰਦੇ ਨੇ ਆਖਿਆ ਵੀ ਉਹ ਤਾਂ ਭੈਣ ਜੀ ਦੀ ਮਜਬੂਰੀ ਆ, ਤੇ ਮੈਨੂੰ ਉਦੋਂ ਹੀ ਪਤਾ ਲੱਗ ਗਿਆ ਸੀ ਆ ਸਰਬਜੋਤ ਸਿੰਘ ਦਾ, ਭਈ ਇਹ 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 ਸਰਬਜੋਤ ਸਿੰਘ ਇਹ ਮੇਜਰ ਸਿੰਘ ਜਿਹੜਾ ਮੈਂਬਰ ਆ ਉਹਦਾ ਮੁੰਡਾ ਵਾ, ਤੇ ਮੇਜਰ ਸਿੰਘ ਕੱਟੜ ਅਕਾਲੀ ਆ, ਉਹਨੂੰ ਆਪਣੀ ਪਾਰਟੀ ਦੇ ਨਾਲ ਪ੍ਰੇਮ ਜਾਗ ਪਿਆ, ਉਹਨੂੰ ਆਪਣੇ ਫਾਦਰ ਇਨ ਲਾ ਦੇ ਨਾਲ ਕੋਈ ਨਹੀਂ ਲੱਗਾ, ਉੱਤੇ ਸਗੋਂ ਦਬਾਅ ਪਾਇਆ ਆਪਣੇ ਸਹੁਰਿਆਂ ਦੇ ਨੇ।
ਮੈਨੂੰ ਪਤਾ, ਮੈਨੂੰ ਵੀ ਲੱਗ ਗਿਆ ਸੀਗਾ, ਬਟ ਮੈਨੂੰ ਇਹ ਨਹੀਂ ਸੀ ਪਤਾ ਕਿ ਸਰਬਜੋਤ ਸਿੰਘ ਜਿਹੜਾ ਹੈਗਾ ਉਹ ਕੌਣ ਹੈ, ਕੀ ਹੈ, ਕੀ ਨਹੀਂ ਹੈ। ਇੰਨਾ ਤਾਂ ਮੈਨੂੰ, ਮੈਂ ਤਾਂ ਹੀ ਇਹ ਚੀਜ਼ ਕਹੀ ਸੀ ਨਾ ਕਿ ਪਤਾ ਕਰੋ ਕੌਣ ਹੈ, ਕੀ ਹੈ, ਕੀ ਨਹੀਂ ਹੈ।
ਮੈਂ ਅੰਤ ਦੇ ਵਿੱਚ ਇੰਨੀ ਬੇਨਤੀ ਕਰੂੰਗਾ ਵੀ ਜਿਹੜੇ ਵੀ ਜਾਗਦੀਆਂ ਜ਼ਮੀਰਾਂ ਵਾਲੇ ਜਥੇਦਾਰ ਕਾਉਂਕੇ ਸਾਹਿਬ ਜੀ ਦੇ ਬਾਰੇ ਜਿਨ੍ਹਾਂ ਕੋਲ ਤੱਥ ਨੇ, ਉਹ ਆਪਣੇ ਤੱਥ ਸਾਹਮਣੇ ਲਿਆਉਣ, ਤੇ ਜਿਹੜੇ ਬੰਦੇ ਭਾਵੇਂ ਉਹਨਾਂ ਦੇ ਰਿਸ਼ਤੇਦਾਰ ਹੋਣ ਤੇ ਉਹਨਾਂ ਨੂੰ ਆਪਣੀ ਜ਼ਮੀਰ ਦੀ ਆਵਾਜ਼ ਦੇ ਉੱਤੇ ਜੇ ਉਹ ਗਲਤ ਕੰਮ ਕਰਦੇ ਤੇ ਨੰਗਾ ਕਰਨ, ਤੇ ਸਾਰਿਆਂ ਨੂੰ ਰਲ ਕੇ ਜਥੇਦਾਰ ਜੀ ਦਾ ਉਹਨਾਂ ਤੇ ਉਹਨਾਂ ਦੇ ਜਿਹੜੇ ਕਾਤਲ ਨੇ ਉਹਨਾਂ ਤੇ ਕੇਸ ਰਜਿਸਟਰ ਕਰਨ ਦਾ ਸਾਰਿਆਂ ਨੂੰ ਏਕਤਾ ਕਰਕੇ ਤੇ ਉਦਮ ਕਰਨਾ ਚਾਹੀਦਾ।
ਬਿਲਕੁਲ, ਉਮੀਦ ਇਹੀ ਕਰਦੇ ਹਾਂ ਵੀ ਹੁਣ ਜਥੇਦਾਰ ਕਾਉਂਕੇ ਜੀ ਦੇ ਕਾਤਲ ਜਿਹੜੇ ਹੈਗੇ ਨੇ ਉਹਨਾਂ ਨੂੰ ਨੰਗਾ ਕਰਨ ਵਾਸਤੇ ਸਿੱਖ ਕੌਮ ਸਿਰ ਜੋੜੂਗੀ, ਚਾਹੇ ਸਾਡੀ ਜਥੇਦਾਰਨੀ ਦੀਆਂ ਕੋਈ ਮਜਬੂਰੀਆਂ ਰਹੀਆਂ ਹੋਣ, ਉਹਨਾਂ ਨੇ ਆਪਣੀ ਧੀ ਦਾ ਘਰ ਵਸਾਉਣ ਵਾਸਤੇ ਸਰੋਪਾ ਪਾ ਤਾ ਹੋਵੇ ਸੁਖਬੀਰ ਸਿੰਘ ਬਾਦਲ ਦੇ ਗਲ 'ਚ, ਪਰ ਹੁਣ ਕੌਮ ਨੂੰ ਅਸਲੀਅਤ ਪਤਾ ਲੱਗ ਗਈ ਹੈ ਵੀ ਕਿਉਂ ਸਰੋਪਾ ਪਾਇਆ ਗਿਆ। ਤੇ ਉਸ ਤੋਂ ਬਾਅਦ ਹੁਣ ਕੌਮ ਹੀ ਡਿਸਾਈਡ ਕਰੇ। ਸੰਗਤ ਜੀ, ਹੁਣ ਤੁਸੀਂ ਡਿਸਾਈਡ ਕਰਨਾ ਕਿ ਤੁਸੀਂ ਕੀ ਕਰਨਾ ਹੈ, ਕੀ ਨਹੀਂ ਕਰਨਾ। ਚੜ੍ਹਦੀ ਕਲਾ।
ਬਿਲਕੁਲ।
ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਬਹੁਤ ਕੀਮਤੀ ਸਮਾਂ ਦਿੱਤਾ ਮੈਨੂੰ ਨਾਗੋਕੇ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।